ਤੇਰੀ ਹਉਮੈ ਨੂੰ ਕਿੰਨਾ ਹੋ ਗਿਆ ਹੈ ਪਰਖਣਾ ਮੁਸ਼ਕਿਲ। ਮੈਂ ਤੇਰੀ ਪੈੜ ਤਾਂ ਨਾਪਾਂ, ਬੜਾ ਹੈ ਨਾਪਣਾ ਮੁਸ਼ਕਿਲ। ਤੂੰ ਸੂਰਜ ਨੂੰ ਜਦੋਂ ਦਾ ਕੈਦ ਕਰਕੇ ਘਰ 'ਚ ਰੱਖਿਆ ਹੈ, ਮੇਰੀ ਹਰ ਸ਼ੈ ਦਾ ਆਪਣੇ ਆਪ ਹੋਇਆ ਚਮਕਣਾ ਮੁਸ਼ਕਿਲ। ਨਦੀ ਹੋ ਕੇ ਵੀ ਤੂੰ ਉਛਲੀ ਤੇ ਕਰ ਗਈ ਪਾਰ ਸਭ ਹੱਦਾਂ, ਸਮੁੰਦਰ ਹੋ ਕੇ ਵੀ ਮੇਰਾ ਹੈ ਕਿੰਨਾ ਬਹਿਕਣਾ ਮੁਸ਼ਕਿਲ। ਤੁਹਾਡੀ ਰੀਝ ਵਿੱਚ ਕੋਈ ਨਾ ਕੋਈ ਗੈਰ ਵਾਕਿਫ ਸੀ, ਨਹੀਂ ਤਾਂ ਮੁੰਦਰਾਂ ਪਾ ਕੇ ਸੀ 'ਲਾਲੀ' ਭਟਕਣਾ ਮੁਸ਼ਕਿਲ। ਤੇਰੀ ਹਉਮੈ।
Thank you ਦੋਸਤੋ। ਦੋਸਤੋ, ਮੈਂ ਯਤਨ ਕਰਾਂਗਾ ਕਿ ਚਾਹੇ ਆਪਣੀ poetry, ਚਾਹੇ ਆਪਣੇ ਸਮਕਾਲੀਆਂ ਦੀ, ਚਾਹੇ ਜੋ ਬਾਕਮਾਲ ਕਵੀ ਹੋ ਚੁੱਕੇ ਨੇ, ਉਹਨਾਂ ਦੀ poetry ਤੁਹਾਡੇ ਨਾਲ ਉਹਦੀ ਸਾਂਝ ਪਾਉਂਦਾ ਰਵਾਂ। ਕੋਸ਼ਿਸ਼ ਕਰਾਂਗਾ ਔਰ ਆਸ ਕਰਦਾ ਕਿ ਇਸ ਯਤਨ ਵਿੱਚ ਤੁਸੀਂ ਮੇਰਾ ਸਾਥ ਦਿਓਗੇ। ਬਹੁਤ ਬਹੁਤ ਸ਼ੁਕਰੀਆ। Thank you.